ਸੱਤ ਸਾਲਾ ਬੱਚਾ ਭਵਕੀਰਤ ਸਿੰਘ, ਜਿਸ ਦੇ ਅਗਵਾ ਹੋਣ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਬਦਮਾਸ਼ਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ। ਤਾਂ ਖਬਰ ਨਾਭਾ ਤੋਂ ਸਾਹਮਣੇ ਆਈ ਹੈ, ਜਿੱਥੇ ਖੰਨਾ ਦੇ ਪਿੰਡ ਤੋਂ ਅਗਵਾ ਹੋਏ ਮਾਸੂਮ ਬੱਚੇ ਨੂੰ ਪੁਲਿਸ ਨੇ ਬਰਾਮਦ ਕਰ ਲਿਆ। ਤਾਂ ਸ਼ੱਕੀ ਮੁਲਜ਼ਮਾਂ ਦੀ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ, ਜਿਸ ਤੋਂ ਬਾਅਦ ਕਾਰਵਾਈ ਕਰਦਿਆਂ ਮੁਲਜ਼ਮਾਂ ਦਾ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ। ਪੁਲਿਸ ਦੇ ਵੱਲੋਂ ਜਦੋਂ ਆਰੋਪੀਆਂ ਦੀ ਲੋਕੇਸ਼ਨ ਟਰੇਸ ਕੀਤੀ ਗਈ ਤਾਂ ਨਾਭਾ ਦੀ ਨਿਕਲੀ ਹੈ, ਜਿਸ ਤੋਂ ਬਾਅਦ ਟੀਮਾਂ ਨੇ ਕਾਰਵਾਈ ਕੀਤੀ ਹੈ, ਗੱਡੀਆਂ ਨੂੰ ਘੇਰਾ ਪਾਇਆ, ਦੋਵੇਂ ਪਾਸਿਆਂ ਤੋਂ ਗੋਲੀਆਂ ਚੱਲੀਆਂ ਨੇ ਤੇ ਬਦਮਾਸ਼ਾਂ ਦਾ ਐਨਕਾਊਂਟਰ ਹੋਇਆ। ਨਾਭਾ ਦੇ ਪਿੰਡ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ ਹੈ। ਸ਼ੁਰੂਆਤੀ ਤਫਤੀਸ਼ ਦੇ ਵਿੱਚ ਪਤਾ ਲੱਗਿਆ ਕਿ ਇੱਕ ਬਦਮਾਸ਼ ਨੂੰ ਢੇਰ ਕਰ ਦਿੱਤਾ ਗਿਆ। ਦੱਸਿਆ ਇਹ ਜਾ ਰਿਹਾ ਹੈ ਕਿ ਬਾਈਕ ਨੂੰ ਨਾਭਾ ਦੇ ਪਿੰਡ ਦੇ ਵਿੱਚ ਛੱਡਣ ਤੋਂ ਬਾਅਦ ਇਹ ਦੋਸ਼ੀ ਜਿਹੜੇ ਨੇ ਅਗਲੀ ਕਾਰਵਾਈ ਕਰ ਰਹੇ ਸਨ। ਇਹਨਾਂ ਦੇ ਵੱਲੋਂ ਬਾਈਕ ਨੂੰ ਨਾਭਾ ਦੇ ਪਿੰਡ ਦੇ ਵਿੱਚ ਛੱਡਣ ਤੋਂ ਬਾਅਦ ਫੋਰਚੂਨਰ ਗੱਡੀ ਲਈ ਗਈ, ਜਿਸ ਨੂੰ ਕਿ ਪੁਲਿਸ ਨੇ ਘੇਰਾ ਪਾਇਆ ਤੇ ਬਦਮਾਸ਼ਾਂ ਦਾ ਐਨਕਾਊਂਟਰ ਕਰ ਦਿੱਤਾ। ਕਰੀਬ ਦਸ ਮਿੰਟਾਂ ਤੱਕ ਦੋਵੇਂ ਪਾਸਿਆਂ ਤੋਂ ਗੋਲੀਆਂ ਚੱਲਦੀਆਂ ਰਹੀਆਂ ਨੇ ਤੇ ਸੱਤ ਸਾਲਾ ਬੱਚਾ ਭਵਕੀਰਤ ਖੰਨਾ ਦੇ ਪਿੰਡ ਤੋਂ ਕਿਡਨੈਪ ਹੋਇਆ ਸੀ, ਜਿਸ ਦੀ ਲੋਕੇਸ਼ਨ ਨਾਭਾ ਦੀ ਨਿਕਲੀ ਹੈ ਤੇ ਜਦ ਪਿੱਛਾ ਕੀਤਾ ਗਿਆ ਤਾਂ ਬਦਮਾਸ਼ਾਂ ਨੇ ਫਾਇਰਿੰਗ ਕੀਤੀ ਤੇ ਉਹਨਾਂ ਦਾ ਐਨਕਾਊਂਟਰ ਹੋ ਗਿਆ। ਖੰਨਾ ਤੋਂ ਅਗਵਾ ਹੋਏ ਬੱਚੇ ਨੂੰ ਪੁਲਿਸ ਨੇ ਬਰਾਮਦ ਕਰ ਲਿਆ।
ਸਰ, ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ।
ਹੂੰ
ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ, ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ- ਬ- ਬੰਦਾ।
ਹੂੰ ਹੂੰ ਹੂੰ
ਉਹ ਇੱਕ ਮਤਲਬ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ 'ਤੇ ਹੋ ਗਿਆ ਸੀ, ਯਾਨੀ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ।
ਹੂੰ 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 ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ। ਹਾਂਜੀ, ਮੇਰੇ ਬਾਰ ਦੇ ਮੂਹਰੇ ਤੇ ਆਣ ਬਸ।
ਤੁਹਾਡੇ ਬਾਹਰ ਮੂਹਰੇ ਬਹੁਤ ਤੇਜ਼ ਸੀ ਗੱਡੀ?
ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ। ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਹਾਂ ਪਾ ਹੈ ਜੀ ਉਹ ਬਸ ਖੇਤ ਦੇ ਵਿੱਚ ਕਣਕ ਦੇ।
ਫਿਰ ਮਗਰ ਪੁਲਿਸ ਲੱਗੀ ਹੋਈ ਸੀ ਉਦੋਂ?
ਹਾਂ, ਪੁਲਿਸ ਮਹਾਂ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ।
ਹੂੰ
ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਹੂੰ ਬੱਚਾ ਤਾਂ ਠੀਕ ਆ? ਬੱਚਾ ਠੀਕ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ, ਫਿਰ ਅਸੀਂ ਆਏ, ਸਾਨੂੰ ਪਿੱਛੇ ਰੋਕਤਾ, ਉੱਧਰ ਨਹੀਂ ਆਉਣ ਦਿੱਤਾ।
ਹੂੰ ਅੱਛਾ, ਗੋਲੀ ਚੱਲੀ ਜਾਣੀ ਚਲੋ।
ਹਾਂ, ਇਹ ਨਹੀਂ ਪਤਾ ਉੱਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਬਹੁਤ ਯਾਨੀ ਕਿ ਐਂ ਸਾਰਾ ਅੱਖ ਦੇ।
ਤੇ ਵੀਰ ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ ਤੁਹਾਡੇ।
ਮਾਮਲਾ ਕੀ ਹੋਇਆ ਐਨਕਾਊਂਟਰ ਬੱਚੇ
ਓ ਯਾਰ ਛੋਟੇ ਵੀਰ ਅੱਗੇ ਅੱਗੇ,
ਕੀ ਦਾ ਹੋਇਆ ਕੀ?
ਬੱਚੇ ਬਾਰੇ ਦੱਸ ਦਿਓ, ਬੱਚੇ ਬੱਚਾ ਦੱਸ ਦਿਓ, ਬੱਚੇ ਦੀ ਹਾਲਾਤ ਕਿਵੇਂ ਨੇ, ਬੱਚੇ ਬਾਰੇ ਦੱਸ ਦਿਓ ਸਾਨੂੰ ਸਿਰਫ ਓਨਲੀ ਬੱਚੇ ਬਾਰੇ।
ਓ ਯਾਰ ਇੱਕ ਮਿੰਟ ਇੱਕ ਮਿੰਟ, ਮੈਂ ਕਹਿ ਰਿਹਾ ਯਾਰ ਐ ਤੱਕ ਥੋੜਾ ਚੰਗਾ ਐ ਥੋੜਾ ਜਿਹਾ ਚੰਗੀ ਨਹੀਂ, ਆਪੇ ਅਫਸਰ ਦੱਸਣਗੇ ਤੁਹਾਨੂੰ, ਹੁਣੇ ਬਰੀਫ ਕਰਦੇ
ਸਾਨੂੰ ਦੱਸ ਤਾਂ ਦਿਓ, ਅਸੀਂ ਤਾਂ ਬ੍ਰੇਕ
ਨਹੀਂ, ਬੱਚਾ ਠੀਕ ਆ?
ਯਾਰ, ਅਫਸਰ ਬਰੀਫ
ਕਰਾਉਣ ਜੋਗੇ ਹੋ।
ਬੱਚਾ, ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ
ਕਰ ਦਿੰਦੇ ਆਪੇ ਆ ਵੇਖੋ ਤੁਹਾਨੂੰ।
ਬੱਚੇ ਦੇ
ਆ?
ਨਹੀਂ, ਕੋਈ ਨਹੀਂ, ਤੁਹਾਨੂੰ ਅਫਸਰ ਕਰਦੇ ਨੇ ਬਰੀਫ ਯਾਰ, ਕੋਈ ਗੱਲ ਨਹੀਂ। ਮੈਂ ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ ਕੋਈ।
ਬੱਚੇ ਬਾਰੇ ਦੱਸ ਦਿਓ।
ਸੱਤ ਸਾਲਾ ਬੱਚਾ ਭਵਕੀਰਤ ਸਿੰਘ, ਜਿਸ ਦੇ ਅਗਵਾ ਹੋਣ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਬਦਮਾਸ਼ਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ। ਤਾਂ ਖਬਰ ਨਾਭਾ ਤੋਂ ਸਾਹਮਣੇ ਆਈ ਹੈ, ਜਿੱਥੇ ਖੰਨਾ ਦੇ ਪਿੰਡ ਤੋਂ ਅਗਵਾ ਹੋਏ ਮਾਸੂਮ ਬੱਚੇ ਨੂੰ ਪੁਲਿਸ ਨੇ ਬਰਾਮਦ ਕਰ ਲਿਆ। ਤਾਂ ਸ਼ੱਕੀ ਮੁਲਜ਼ਮਾਂ ਦੀ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ, ਜਿਸ ਤੋਂ ਬਾਅਦ ਕਾਰਵਾਈ ਕਰਦਿਆਂ ਮੁਲਜ਼ਮਾਂ ਦਾ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ। ਪੁਲਿਸ ਦੇ ਵੱਲੋਂ ਜਦੋਂ ਆਰੋਪੀਆਂ ਦੀ ਲੋਕੇਸ਼ਨ ਟਰੇਸ ਕੀਤੀ ਗਈ ਤਾਂ ਨਾਭਾ ਦੀ ਨਿਕਲੀ ਹੈ, ਜਿਸ ਤੋਂ ਬਾਅਦ ਟੀਮਾਂ ਨੇ ਕਾਰਵਾਈ ਕੀਤੀ ਹੈ, ਗੱਡੀਆਂ ਨੂੰ ਘੇਰਾ ਪਾਇਆ, ਦੋਵੇਂ ਪਾਸਿਆਂ ਤੋਂ ਗੋਲੀਆਂ ਚੱਲੀਆਂ ਨੇ ਤੇ ਬਦਮਾਸ਼ਾਂ ਦਾ ਐਨਕਾਊਂਟਰ ਹੋਇਆ। ਨਾਭਾ ਦੇ ਪਿੰਡ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ ਹੈ। ਸ਼ੁਰੂਆਤੀ ਤਫਤੀਸ਼ ਦੇ ਵਿੱਚ ਪਤਾ ਲੱਗਿਆ ਕਿ ਇੱਕ ਬਦਮਾਸ਼ ਨੂੰ ਢੇਰ ਕਰ ਦਿੱਤਾ ਗਿਆ। ਦੱਸਿਆ ਇਹ ਜਾ ਰਿਹਾ ਹੈ ਕਿ ਬਾਈਕ ਨੂੰ ਨਾਭਾ ਦੇ ਪਿੰਡ ਦੇ ਵਿੱਚ ਛੱਡਣ ਤੋਂ ਬਾਅਦ ਇਹ ਦੋਸ਼ੀ ਜਿਹੜੇ ਨੇ ਅਗਲੀ ਕਾਰਵਾਈ ਕਰ ਰਹੇ ਸਨ। ਇਹਨਾਂ ਦੇ ਵੱਲੋਂ ਬਾਈਕ ਨੂੰ ਨਾਭਾ ਦੇ ਪਿੰਡ ਦੇ ਵਿੱਚ ਛੱਡਣ ਤੋਂ ਬਾਅਦ ਫੋਰਚੂਨਰ ਗੱਡੀ ਲਈ ਗਈ, ਜਿਸ ਨੂੰ ਕਿ ਪੁਲਿਸ ਨੇ ਘੇਰਾ ਪਾਇਆ ਤੇ ਬਦਮਾਸ਼ਾਂ ਦਾ ਐਨਕਾਊਂਟਰ ਕਰ ਦਿੱਤਾ। ਕਰੀਬ ਦਸ ਮਿੰਟਾਂ ਤੱਕ ਦੋਵੇਂ ਪਾਸਿਆਂ ਤੋਂ ਗੋਲੀਆਂ ਚੱਲਦੀਆਂ ਰਹੀਆਂ ਨੇ ਤੇ ਸੱਤ ਸਾਲਾ ਬੱਚਾ ਭਵਕੀਰਤ ਖੰਨਾ ਦੇ ਪਿੰਡ ਤੋਂ ਕਿਡਨੈਪ ਹੋਇਆ ਸੀ, ਜਿਸ ਦੀ ਲੋਕੇਸ਼ਨ ਨਾਭਾ ਦੀ ਨਿਕਲੀ ਹੈ ਤੇ ਜਦ ਪਿੱਛਾ ਕੀਤਾ ਗਿਆ ਤਾਂ ਬਦਮਾਸ਼ਾਂ ਨੇ ਫਾਇਰਿੰਗ ਕੀਤੀ ਤੇ ਉਹਨਾਂ ਦਾ ਐਨਕਾਊਂਟਰ ਹੋ ਗਿਆ। ਖੰਨਾ ਤੋਂ ਅਗਵਾ ਹੋਏ ਬੱਚੇ ਨੂੰ ਪੁਲਿਸ ਨੇ ਬਰਾਮਦ ਕਰ ਲਿਆ।
ਸਰ, ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ।
ਹੂੰ
ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ, ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ ਬ- ਬੰਦਾ।
ਹੂੰ ਹੂੰ ਹੂੰ
ਉਹ ਇੱਕ ਮਤਲਬ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ 'ਤੇ ਹੋ ਗਿਆ ਸੀ, ਯਾਨੀ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ।
ਹੂੰ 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 ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ। ਹਾਂਜੀ, ਮੇਰੇ ਬਾਰ ਦੇ ਮੂਹਰੇ ਦੇ ਆਣ ਬਸ।
ਤੁਹਾਡੇ ਬਾਰ ਮੂਹਰੇ ਬਹੁਤ ਤੇਜ਼ ਸੀ ਗੱਡੀ?
ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ। ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਂਹ ਪਾ ਹੈ ਜੀ ਉਹ ਬਸ ਖੇਤ ਦੇ ਵਿੱਚ ਕਣਕ ਦੇ।
ਫਿਰ ਮਗਰ ਪੁਲਿਸ ਲੱਗੀ ਹੋਈ ਸੀ ਉਦੋਂ?
ਹਾਂ, ਪੁਲਿਸ ਮਹਾਂ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ।
ਹੂੰ
ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਹੂੰ ਬੱਚਾ ਤਾਂ ਠੀਕ ਹੈ? ਬੱਚਾ ਠੀਕ।
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ, ਫਿਰ ਅਸੀਂ ਆਏ, ਸਾਨੂੰ ਪਿੱਛੇ ਰੋਕਤਾ, ਉੱਧਰ ਨਹੀਂ ਆਉਣ ਦਿੱਤਾ।
ਹੂੰ ਅੱਛਾ, ਗੋਲੀ ਚੱਲੀ ਜਾਣੀ ਜਦੋਂ
ਹਾਂ, ਇਹ ਨਹੀਂ ਪਤਾ ਉੱਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਬਹੁਤ ਯਾਨੀ ਕਿ ਐਂ ਸਾਰਾ ਅੱਖ ਦੇ।
ਤੇ ਵੀਰ, ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ ਤੁਹਾਡੇ।
ਮਾਮਲਾ ਕੀ ਹੋਇਆ? ਐਨਕਾਊਂਟਰ ਦਾ ਦੱਸ ਦਿਓ ਵੀ ਕੀ ਦਾ ਹੋਇਆ ਬੱਚੇ ਬਾਰੇ ਦੱਸ ਦਿਓ, ਬੱਚੇ ਬੱਚਾ ਦੱਸ ਦਿਓ, ਬੱਚੇ ਦੀ ਹਾਲਾਤ ਕਿਵੇਂ ਨੇ, ਬੱਚੇ ਬਾਰੇ ਦੱਸ ਦਿਓ ਸਾਨੂੰ ਸਿਰਫ ਓਨਲੀ ਬੱਚੇ ਬਾਰੇ।
ਓ ਯਾਰ ਛੋਟੇ ਵੀਰ, ਅੱਗੇ ਅੱਗੇ। ਓ ਯਾਰ, ਇੱਕ ਮਿੰਟ, ਇੱਕ ਮਿੰਟ, ਮੈਂ ਕਹਿ ਰਿਹਾ ਯਾਰ, ਐ ਥੋੜਾ ਚੰਗਾ, ਐ ਥੋੜਾ ਜਿਹਾ ਚੰਗੀ। ਨਹੀਂ, ਆਪੇ ਅਫਸਰ ਦੱਸਣਗੇ ਤੁਹਾਨੂੰ, ਹੁਣੇ ਬਰੀਫ ਕਰਦੇ।
ਸਾਨੂੰ ਦੱਸ ਤਾਂ ਦਿਓ, ਅਸੀਂ ਤਾਂ ਬ੍ਰੇਕ
ਨਹੀਂ, ਬੱਚਾ ਠੀਕ ਆ?
ਯਾਰ, ਅਫਸਰ ਬਰੀਫ
ਕਰਾਉਣ ਜੋਗੇ
ਬੱਚਾ, ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ
ਕਰ ਦਿੰਦੇ ਆਪੇ ਆ, ਵੇਖੋ ਤੁਹਾਨੂੰ।
ਬੱਚੇ ਦੇ।
ਆ?
ਨਹੀਂ, ਕੋਈ ਨਹੀਂ, ਤੁਹਾਨੂੰ ਅਫਸਰ ਕਰਦੇ ਨੇ ਬਰੀਫ ਯਾਰ, ਕੋਈ ਗੱਲ ਨਹੀਂ। ਮੈਂ ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ ਕੋਈ।
ਬੱਚੇ ਬਾਰੇ ਦੱਸ ਦਿਓ।